ਜੀ ਚੱਲੇ ਨੇ ਲੱਡੂ ਹੋਣੀ ਆਪਣਾ ਬਰੌਂਗੇ ਨੂੰ, ਪੰਡਤਾਂ ਦੇ ਪੰਡਤਾਂ ਦੇ
ਹਾਂ, ਪੰਡਤ ਬਣਾਉਂਗੇ।
ਬਰੌਂਗੇ ਚੱਲੇ ਨੇ ਪੰਡਤਾਂ ਦੇ ਭੱਠੇ ਕੋਲ, ਕਟਰ ਪਾ ਰਹੇ ਨੇ। ਮਿੱਤਰੋ ਚੱਲਦੇ ਆਂ, ਜੱਸਾ ਬਾਈ ਲਈ ਆਉਂਦਾ, ਆਪਾਂ ਜਾਣਾ ਮਨਪ੍ਰੀਤ ਬਾਈ ਦੇ ਛੱਬੀ ਕੱਟਣ। ਉਹ ਲਾਲਾ ਦੂਆ ਤੀਆ ਇਹਦਾ ਕੋਈ, ਤੂੰ ਤਾਂ ਕੀੜੀ ਦੀ ਚਾਲੇ ਪਾ ਲਿਆ ਗੇਰ। ਆ ਜਾ ਖਿੱਚ ਕੇ ਇੱਧਰ ਨੂੰ ਰੱਖ। ਜਕੀ ਕਾਹਤੇ ਜਾਨਾ ਐਡਾ ਖੁੱਲਾ ਰਾਹ ਏ। ਭਰਾਵੋ ਚਲਾਤਾ ਕੰਮ ਮਨਪ੍ਰੀਤ ਬਾਈ ਦੇ ਤੇ ਪਹਿਲਾ ਟੈਂਕ ਕੱਢ ਰਹੇ ਆ। ਬਹੁਤ ਵਧੀਆ ਝਾੜ ਆ ਛੱਬੀ ਦਾ ਐਤਕੀ ਤੇ ਸਾਫ ਸੁਥਰੀਆਂ ਨੇ। ਸੱਤ ਸੌ ਚੱਕਰ ਤੇ ਚੱਲਦੀ ਆ ਥ੍ਰੈਸ਼ਰ ਵਾਲੇ, ਸਤਾਰਾਂ ਸੌ ਉੱਨੀ ਪੰਦਰਾਂ ਪੂਰੇ ਸਤਾਰਾਂ ਸੌ ਨਹੀਂ ਹੁੰਦੇ, ਕਦੇ ਵੱਧ ਜਾਂਦੇ ਨੇ ਕਦੇ ਘੱਟ ਜਾਂਦੇ ਨੇ, ਪੰਜ ਚਾਰ ਇੰਚ ਤੇ। ਲਓ ਜੀ ਮਨਪ੍ਰੀਤ ਬਾਈ ਕੱਟ ਰਿਹਾ ਆਪ, ਤੇ ਉਹ ਰੀਲ ਵਾਲਾ ਪਾਈਪ ਲੱਗਦਾ। ਲਾਡੀ ਨੇ ਕੱਲ ਕਟਰ ਮਾੜਾ ਜਿਹਾ ਮਾਰਿਆ ਬਾਈਕ ਖਿੱਚਿਆ ਤੀ ਬਹੁਤ, ਉਹ ਆਵਾਜ਼ ਜੀ ਕਰਦਾ, ਉਹਨੂੰ ਚੰਗੀ ਤਰ੍ਹਾਂ ਸੈੱਟ ਕਰਾਂਗੇ। ਬੁਰਾ ਲੱਗਦਾ, ਮੈਂ ਕਿਹਾ ਚੱਲ ਆਹ ਵੱਢ ਕੇ ਰਾੜ ਪਾਈ ਤੀ, ਹੋਇਆ ਨਹੀਂ ਲੋਟ, ਕਰਾਂਗੇ ਜ਼ਰੂਰ। ਬੈਕ ਮਾਰੀ, ਉਹ ਜਿਹੜੀ ਚੁੰਝ ਜੀ ਮੁੱਛ ਜੀ ਬਣਾਈ ਹੁੰਦੀ ਆ ਉਹ ਲੱਗੀ ਨਾਲ, ਉਹ ਮਾੜੀ ਜੀ ਕਹਿੰਦੀ ਆ, ਉਸ ਪਾਈਪ ਵੀ ਬੜਾ ਇੱਕ ਪਾਈਪ ਨਾਲੇ ਖਹਿ ਰਹੀ ਆ। ਜੱਸਾ ਖੜਾ ਤੇ ਪਾਲੀਆ ਵੀ ਪਹੁੰਚ ਗਿਆ, ਐਸ ਐਮ ਐਸ ਲਾ ਕੇ ਵੱਢ ਰਿਹਾ ਛੱਬੀ ਝੋਨਾ। ਪਾਲੀਆ ਬਾਈ ਲੱਗਿਆ ਤੋਰਨ ਟੂ ਵੀਲ ਨੂੰ। ਆ ਖੱਤੀ ਦਾ ਮਾਲ ਆ ਜਾਂ ਦੋ ਗੇੜੇ ਉੱਧਰ ਲੱਗੇ ਹੋਏ ਨੇ। ਦਬ ਗਿਆ ਦਬ ਗਿਆ, ਖਿੱਚਦੇ ਰੇਸ ਰੱਖ, ਜ਼ੋਰ ਦੇਖਦਾ ਦਾ। ਨਰਮ ਨੇ ਖੇਤ ਹਲੇ।
ਬੈਕ ਕਰ ਦਿੰਦਾ ਮਾੜੀ ਜੀ। ਚੱਲ ਜੀ, ਕਰੋ ਚੈੱਕ, ਪੂਰੀ ਸਾਫ ਸੁਥਰੀ ਆ ਛੱਬੀ। ਦੇਖੋ ਮਨਪ੍ਰੀਤ ਬਾਈ ਦੀ ਐਨ ਪਈ ਆ, ਚਮਕਦੀ ਯਾਰ, ਖੜੀ ਆ ਪੂਰੀ। ਤੇ ਨਜ਼ਾਰਾ ਵੀ ਕੰਬਾਈਨ ਚਲਾਉਣ ਦਾ ਇਹਦੇ 'ਚ ਆਉਂਦਾ ਖੜੀ 'ਚ। ਨਹੀਂ ਡਿਗੇ ਹੋਇਆ ਤੁਹਾਨੂੰ ਪਤਾ ਹੀ ਆ ਕਲਹੂਰੇ ਨੇ, ਬੈਕ ਕਰ ਲੈ, ਮੂਹਰੇ ਕਰ ਲੈ, ਪੂਰਾ ਲੱਗ ਗਿਆ। ਤੇ ਟਰਾਲੀ ਆ ਗਈ ਦੂਸਰੀ ਆਪਣੇ ਵਾਲੀ ਇੱਕੀ ਫੁੱਟੀ ਉੱਪਰ ਮਗਰ ਚੱਲਦਾ ਐਸਐਮਐਸ। ਇੱਕ ਸਾਰਾ ਸਾਰਾ ਪਲਾਟ ਵਧੀਆ।
ਛੱਬੀ ਜੀਰੀ ਤੇ ਮਸ਼ੀਨ ਚੱਲ ਰਹੀ ਹੈ। ਹਵਾ ਦੇਖੋ ਬਾਕੀ ਤੁਸੀਂ ਹਰੀ ਆ, ਝੋਨਾ ਐਨ ਇੱਕ ਨੰਬਰ ਆ। ਟਰਾਲੀ ਉਧਰਲੇ ਪਾਸੇ ਲਾਈ ਹੈ, ਇੱਕ ਉੱਧਰ ਲਾਈ ਹੈ, ਫਿਰ ਭਰੀ ਜਾਂਦੀ ਆ ਟਰਾਲੀ। ਐ ਓਕੇ ਆ ਰਿਪੋਰਟ।
ਰੰਗ ਰੁੜ ਪਿਆ ਹੁਣ ਤਾਂ ਥੋੜਾ ਥੋੜਾ ਮਿੱਠਾ ਮਿੱਠਾ ਜਿਹਾ।
ਮਿੱਠਾ ਮਿੱਠਾ ਕੰਮ ਚੱਲ ਪਿਆ ਛੱਬੀ ਦਾ। ਕੱਲ ਵੀ ਵੱਢੀ ਆ ਸੀ, ਅੱਜ ਵੀ ਵੱਢਦੇ ਆ। ਛੱਬੀ ਉਹ ਚੱਲਦੀ ਆ। ਹਾਂਜੀ।
ਲਓ ਜੀ, ਮਲਚਰ ਵੀ ਚੱਲਦਾ ਨਾਲ ਹੁੰਦੇ ਮਾਲੀਆ ਬਾਈ ਤੇ ਕੰਬਾਈਨ ਚੱਲੀ ਜਾਂਦੀ ਆ। ਸ਼ਕਤੀਮਾਨ ਦਾ ਮਲਚਰ ਹੈ। ਉਹ ਲਾਈਟ ਲਮਕਦੀ ਆ ਮੂਰੇ, ਆ ਦੇਖ, ਆ ਥੱਲੇ ਲਾਈਟ ਲਮਕਦੀ ਆ, ਲਾਈਟ। ਲੈ ਜੱਸੇ ਨੇ ਲਾਤਾ ਲਵੇ, ਕੰਮ ਖਿੱਚਿਆ ਪਿਆ। ਛੱਡਦਾ ਉਹਨੂੰ ਹੁਣ, ਪ੍ਰਸ਼ਾਦਾ ਛਕ ਲੂਗਾ, ਰੋਟੀ ਪਾਣੀ, ਚਾਹ ਪੀ ਲੂਗਾ।
ਐਦਾਂ ਦੀ ਰੱਖੀ ਵੀ ਆ ਸਫਾਈ, ਥੋੜਾ ਜਿਹਾ ਡੱਕਾ ਆਉਂਦਾ ਉਹ ਜਾਣ ਕੇ ਹੀ ਰੱਖਿਆ, ਕਿਉਂਕਿ ਜੇ ਮਾੜਾ ਜਿਹਾ ਡੱਕਾ ਹਟਾਉਣੇ ਆ, ਸੀਪਾਂ ਹੀ ਪਾਈਆਂ ਵੀਆਂ ਨੇ, ਫੇਰ ਝੋਨਾ ਭਾਰਾ ਏ, ਮਾੜਾ ਮੋਟਾ ਦਾਣਾ, ਕਿਉਂਕਿ ਇਹ ਪੱਖਾ ਤਾਂ ਲੱਗਣਾ ਹੀ ਲੱਗਣਾ। ਜੇ ਖੇਤ 'ਚ ਦਾਣਾ ਮਾਰ ਗਈ ਉਹਦਾ ਨੁਕਸਾਨ ਹੈ, ਡੱਕੇ ਦਾ ਕੋਈ ਨੁਕਸਾਨ ਨਹੀਂ, ਮੰਡੀ 'ਚ ਨਿਕਲ ਜੂ ਜਾ ਕੇ, ਐਡੀ ਕੋਈ ਬੜੀ ਗੱਲ ਨਹੀਂ। ਇਸ ਕਰਕੇ ਥੋੜਾ ਜਿਹਾ ਡੱਕਾ ਆਉਂਦਾ ਰੱਖਿਆ ਵਾ, ਕੋਈ ਚੱਕਰ ਨਹੀਂ ਆ। ਬਾਕੀ ਫੁੱਲ ਓਕੇ ਰਿਪੋਰਟ ਹੈ, ਘੈਂਟ ਹੈ, ਐਸਐਮਐਸ ਵੀ ਤੇ ਕੰਬਾਈਨ ਵੀ ਵਧੀਆ ਚੱਲਣ ਡਈ ਆ। ਕੱਟ ਹੋ ਗਿਆ ਜੀ ਪਲਾਟ ਤੇ ਕਟਰ ਲਾ ਲਿਆ, ਚੱਲਦੇ ਆ ਹੁਣ ਆਪਾਂ। ਐਦਾਂ ਦਾ ਬਣਦਾ ਮਲਚਰ ਨਾਲ ਜੀ। ਪਰਤਾਂ ਦੇ ਲਾਗੇ ਦੀ ਜੀ ਆਪਾਂ ਆ ਕੇ ਪੰਦਰਾਂ ਸੌ ਨੌ ਤੇ ਇਹ ਵੀ ਡਿੱਗੀ ਪਈ ਆ, ਤੇ ਦੂਸਰੀ ਵੀ ਚੱਲਦੀ ਆ, ਦੋਏ ਚੱਲਦੀਆਂ ਨੇ। ਡਿੱਗੀ ਵੀ ਨਹੀਂ, ਮੈਂ ਕਿਹਾ ਛੇਤੀ ਕੰਮ ਨਿਬੜ ਜੂਗਾ ਦੋਹਾਂ ਨਾਲ, ਫੇਰ ਮੂਹਰੇ ਹਨੇਰਾ ਹੁੰਦਾ। ਆ ਦੇਖੋ ਬੱਦਲ ਨਿਕਲ ਆਇਆ। ਜੱਸਾ ਸਿੰਘ ਚਲਾ ਰਿਹਾ, ਜੱਸਾ ਸਿੰਘ ਆਲੋ ਵਾਲੀ ਆ, ਬਿਨਾਂ ਐਸਐਮਐਸ ਤੋਂ। ਕੱਢਤਾ ਜੀ ਪਹਿਲਾ ਟੈਂਕ। ਡਰਾਈਵਰ ਦੀ ਬਹੁਤ ਜਾਨ ਲੈਂਦੀ ਆ ਪੰਦਰਾਂ ਸੌ ਨੌ। ਕਲੱਚ ਤੇ ਪੈਰ, ਇੱਕ ਹੱਥ ਲੀਵਰਾਂ ਤੇ, ਕਦੇ ਬਾਇਕ ਕਰ ਲੈ, ਕਦੇ ਮੂਹਰੇ ਕਰ ਲੈ, ਕਦੇ ਗੂਲਾ ਲੱਗ ਗਿਆ, ਕਦੇ ਮਿੱਟੀ ਇਕੱਠੀ ਹੋਣ ਲੱਗ ਗਈ। ਲਓ ਕਰੋ ਚੈੱਕ। ਇੱਥੇ ਪਤਾ ਲੱਗਦਾ ਵੀ ਡਰਾਈਵਰੀ ਕਿਹੜੇ ਬੰਦੇ ਦੀ ਵਧੀਆ, ਕਿਹੜਾ ਕਾਮਯਾਬ ਆ। ਜਿਹੜਾ ਵਧੀਆ ਡਰਾਈਵਰ ਆ ਉਹ ਆਈ ਜਾਂਦਾ ਮਿੱਠੀ ਮਿੱਠੀ ਚਾਲ ਤੇ, ਨਹੀਂ ਬਾਇਕ ਮੂਹਰੇ ਬਾਇਕ ਮੂਹਰੇ ਬਾਇਕ ਮੂਹਰੇ ਗੂਲਾ। ਜੱਸੇ ਨੇ ਬਗਲਿਆ ਘੇਰਾ ਉੱਪਰ ਜੀ ਘੁਮਾ ਕੇ ਲਿਆਇਆ, ਆਰਾਮ ਨਾਲ ਆ ਰਿਹਾ ਮਿੱਠੀ ਚਾਲ ਤੇ ਸਲੋ। ਮਗਿਆ ਖੋਲ ਲਾ ਹੱਥ, ਹਲੇ ਮਿੱਠਾ ਸੀਜ਼ਨ ਆ, ਜਦ ਮੱਗ ਗਿਆ ਫਿਰ ਤੈਨੂੰ ਪਤਾ ਬਟੇ ਖਲਾ ਕੇ ਰੱਖਣੇ ਪੈਣੇ ਨੇ ਕਿ ਨਹੀਂ ਲੱਡੇ। ਲਓ
ਧੱਕਾ ਕਦੇ
ਡੱਕਾ ਮਾੜਾ ਜਿਹਾ ਖੋਲੇ ਦੀ ਸੀਪਾਂ ਸੀ ਜਾਣ ਕੇ, ਮੈਂ ਕਿਹਾ ਸਫਾਈ ਦਾ ਕੀ ਆ।
ਇਹ ਸਾਰੀ ਡੱਕਾ ਮਾਰ।
ਲੱਗ ਗਿਆ ਲਵੇ ਕੰਮ, ਬਿੱਗਾ ਡੇਢ ਦੋ ਰਹਿ ਗਏ ਬਸ, ਤੇ ਟਾਈਮ ਨਾਲ ਵਿਹਲੇ ਹੋ ਜਾਣਾ। ਦੇਖਦੇ ਆ ਕਿੱਲਾ ਕੁ ਸੱਤ ਕੁ ਵਿੱਘੇ ਜਗ੍ਹਾ ਆਪਣੀ ਆ, ਤੇ ਉਹਨੂੰ ਕੱਟਦੇ ਆ ਫਿਰ। ਉਹ ਵੀ ਪ੍ਰੈਸ ਹੋਈ ਪਈ ਆ ਜਮਾਂ ਹੀ। ਟੋਚਨ ਲੱਗਿਆ ਪਾਉਣ, ਤੇ ਉਹ ਉੱਥੇ ਗਿੱਲਾ ਜਿੱਥੋਂ ਤਾਰੀ ਆ ਟਰਾਲੀ, ਇੱਥੋਂ ਆ ਜਗ੍ਹਾ ਤੋਂ ਖਾਲ ਨਰਮ ਆ। ਤੇ ਮੂਹਰੇ ਪਾ ਲਿਆ ਛਿਆਲੀ ਦੋ ਸੌ ਤੇ ਮਗਰ ਬਵੰਜਾ ਪੰਤਾਲੀ। ਦੇਖਦੇ ਆ ਹੁਣ ਕੀ ਹੋ ਰਿਹਾ, ਵੀ ਚਾੜਦੇ ਨੇ ਜਾਂ ਕੀ ਕਰਦੇ ਨੇ, ਦਿਖਾਉਂਦੇ ਆ ਤੁਹਾਨੂੰ। ਦੋਏ ਮੈਸੀ ਦਿਖਾਉਂਦੇ ਆ ਤੁਹਾਨੂੰ ਕੀ ਕਰਦੇ ਨੇ ਜੋਹਰ। ਦੋ ਤਾਂ ਲੈ ਜਾਣਗੇ, ਦੋ ਤਾਂ ਨਹੀਂ ਛੱਡਦੇ, ਨਰਮਾ ਜਗ੍ਹਾ ਏ। ਲਾਂਘੇ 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 ਲਾਂਘੇ, ਓਏ ਹੋਏ ਓਏ ਹੋਏ, ਲੰਘ ਗਈ ਮਿੱਤਰੋ, ਲੰਘ ਗਈ, ਬਚ ਗਈ ਟਰਾਲੀ ਟੇਢੀ ਹੋਣ ਤੋਂ, ਨੁਕਸਾਨ ਹੋ ਜਾਣਾ ਤੀ, ਬਚ ਗਿਆ ਕੰਮ। ਆਹ ਦੇਖੋ ਨਿਬੜ ਗਿਆ ਕੰਮਕਾਰ ਤੇ ਕਟਰ ਪਾ ਲਏ, ਹੁਣ ਚੱਲਦੇ ਆ ਪਿੰਡ ਨੂੰ। ਕਰਤਾ ਮੋਰਚੇ ਫਤਿਹ ਡਿੱਗੀ ਹੋਈ ਦਾ ਪੰਦਰਾਂ ਸੌ ਨੌ ਦਾ, ਹੁਣ ਲੈ ਕੇ ਚੱਲਦੇ ਆ ਪਿੰਡ ਘਰੇ। ਮਿੱਤਰੋ ਸਹੌਲੀ ਵਾਲਾ ਮਸਾਲਾ ਚੱਲਿਆ, ਕਰੋ ਚੈੱਕ। ਆਹ ਥੈਲੇ ਲੋਡਿੰਗ ਹੋ ਰਹੇ ਨੇ ਤੇ ਇਹ ਉੱਥੇ ਪਾਉਣਾ ਪਲਾਟਾਂ ਦੇ ਵਿੱਚ। ਰੂਟਾ ਵੀ ਲੋਡ ਕਰ ਲਿਆ। ਨਾਲ ਜਾਣਾ ਠੇਕੇਦਾਰ? ਹਾਂਜੀ। ਕਿ ਸਵੇਰੇ ਜਾਣਗੇ ਉਹ? ਸਵੇਰੇ। ਮਿੱਤਰੋ ਪੱਤੀਆਂ ਲਾਤੀਆਂ ਫੋਰਮੈਨ ਨੇ ਜੁਗਾੜ ਬਣਾ ਕੇ, ਮਿਲਦੀਆਂ ਹੈ ਨਹੀਂ ਤੀਗੀਆਂ। ਆ ਲਓ ਕਰੋ ਚੈੱਕ। ਤੇ ਸੱਬਲਾਂ ਆਪਾਂ ਪਾਤੀਆਂ ਨਵੀਆਂ, ਫਾਲੇ ਤਿਆਰ ਕਰੇ ਪਏ ਨੇ, ਹਲੇ ਰਹਿੰਦੇ ਨੇ ਕਾਫੀ, ਡੇਢ ਡੇਢ ਦੋ ਦੋ ਇੰਚ ਦੇ ਗੇੜ ਘਸਿਆਂ ਤੇ ਫਿਰ ਜਦੇ ਪਾ ਦਾਂਗੇ ਤਾਂ ਨਟੇ ਨੇ ਚੱਲ ਤਿੰਨ ਤਿੰਨ। ਆ ਲਓ ਥੱਲੇ ਵਾਲੀਆਂ ਵੀ ਪਾਤੀਆਂ। ਤੇ ਹੁਣ ਮਨਪ੍ਰੀਤ ਬਾਈ ਕਹਿੰਦਾ ਵੀ ਆਪਾਂ ਨਹੀਂ ਚਲਾਉਣਾ ਚੌਥਾ, ਤੇ ਆਪਾਂ ਤਿੰਨੇ ਚਲਾਉਣੇ ਨੇ। ਖੋਲਣ ਲੱਗਿਆ, ਦੋ ਲਾ ਕੇ ਰੱਖਣੇ ਨੇ। ਆ ਦੇਖੋ ਪਾਲੀਆ ਬਾਈ ਲੱਗਿਆ ਖੋਲਣ ਚੌਵੀ ਦੇ ਨਟ। ਕੰਮ ਵਧੀਆ ਕਰਤਾ ਫੋਰਮੈਨ ਨੇ। ਬਹੁਤ ਮੋਟੀ ਪੱਤੀ ਆ, ਦੇਖੋ ਤੁਹਾਡੇ ਸਾਹਮਣੇ ਆ, ਉਂਗਲੀ ਤੋਂ ਵੱਧ ਮੋਟੀ ਆ। ਬਣ ਗਿਆ ਨਵਾਂ ਹੀ। ਲਓ ਸੱਬਲ ਦੇਖੋ ਕਿੱਡੀ ਲੰਬੀ ਆ।
ਕੀ
ਨਾ ਇਹਦਾ ਪ੍ਰੈਸ਼ਰ ਵਧਾ ਦੇ ਦੇਸੀ।
ਕੁਛ ਵੀ ਨਹੀਂ ਚਲਾਊਗਾ ਯਾਰ, ਚਕਾਊਗਾ। ਕਾਹ ਤਾਂ ਨਹੀਂ ਚਲਾਊਗਾ? ਅਸੀਂ ਛੱਤੀ ਤੀਹ ਨਾਲ ਚਲਾਉਂਦੇ ਰਹੇ ਆ ਚਾਰ। ਮਨਪ੍ਰੀਤ ਬਾਈ ਕਹਿੰਦਾ ਆਪਾਂ ਨਹੀਂ ਚਲਾਉਣਾ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਦਾ ਸਤਿ ਸ਼੍ਰੀ ਅਕਾਲ। ਦੂਏ ਪਾਸੇ ਨੂੰ ਘੁਮਾ। ਲਓ ਜੀ, ਕਰੋ ਚੈੱਕਅਪ ਲਾਓ, ਓਕੇ ਦੀ ਰਿਪੋਰਟ। ਦੂਏ ਪਾਸੇ ਨੂੰ ਘੁਮਾ ਹੁਣ। ਇੱਕ ਹੋ ਲਿਆ ਪਾਈਪ ਰੈਂਚ ਪਾ ਲਿਆ ਬਸ।